ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਜਿਹੋ ਜਿਹਾ ਬੀਜੋ ਉਹੋ ਜਿਹਾ ਹੀ ਵੱਢਣਾ ਪੈਂਦਾ ਉਸ ਬਾਰੇ। ਜਿਵੇਂ ਕਿ ਆਪਾਂ ਪਿੱਛੇ ਦੇਖਦੇ ਆਏ ਹਾਂ, ਪੰਜਾਬ ਦੇ ਬੰਦਿਆਂ ਨਾਲ ਤੇ ਸਿੱਖਾਂ ਨਾਲ ਜਿਵੇਂ ਸੈਂਟਰ ਧੱਕਾ ਕਰਦੀ ਰਹੀ ਹੈ, ਜਿਹਦੇ ਵਿੱਚ ਚਾਹੇ ਇਹ ਕਿਰਪਾਨਾਂ ਨੂੰ ਰੱਖਣ ਦੀ ਗੱਲ ਹੈ, ਸਾਡਾ ਫੰਡਾਮੈਂਟਲ ਰਾਈਟ ਸੀਗਾ ਵੀ a Sikh can carry a kirpan or kirpans anywhere in India. ਉਹ ਤੋਂ ਬਾਅਦ ਚ ਵੀ ਇੱਕ ਡਿਫੈਂਸ ਮਿਨਿਸਟਰ ਸਰਦਾਰ ਰਹੂ, ਇਹੋ ਜਿਹੇ ਕਈ ਹੱਕ ਦਿੱਤੇ ਸੀ। ਉਸ ਹੱਕਾਂ ਲਈ ਕਿਸੇ ਨੇ ਵੀ ਲੜਾਈ ਨਹੀਂ ਲੜੀ, ਨਾ ਕਿਸੇ ਸਿੱਖ ਨੇ, ਨਾ ਐਸਜੀਪੀਸੀ ਨੇ, ਨਾ ਕਹਿ ਲਓ ਕਿਸੇ ਚੀਫ ਮਿਨਿਸਟਰ ਨੇ। ਤੇ ਸੈਂਟਰ ਆਪਦਾ ਦਬਾਅ ਬਣਾ ਕੇ ਇਹੋ ਜਿਹੀਆਂ ਆਪਣੀਆਂ ਜਿਹੜੇ ਸੀਗੀਆਂ ਸਹੂਲਤਾਂ, ਉਹਨਾਂ ਨੂੰ ਕਹਿ ਲਓ ਘਟਾਉਂਦਾ ਰਿਹਾ। ਉਹਦੇ ਤੋਂ ਬਾਅਦ ਚ ਪਾਣੀਆਂ ਦੇ ਕੀ, ਫਿਰ ਅਸਲੇ ਦੇ ਲਾਇਸੈਂਸ। ਹੁਣ ਅਸਲੇ ਦੇ ਲਾਇਸੈਂਸਾਂ ਤੇ ਇੰਨੀ ਸਖਤਾਈ ਕਰਤੀ ਵੀ ਤੁਸੀਂ ਦੇਖ ਲਓ, ਜਿਹਦੇ ਵਿੱਚ ਤਿੰਨ ਵੈਪਨਾਂ ਤੋਂ ਦੋ ਵੈਪਨ ਕਰਤੇ। ਫਿਰ ਪ੍ਰੋਹਿਬਿਟਡ ਬੋਜ਼, ਜਿੱਥੇ ਸਾਰੇ ਹਿੰਦੁਸਤਾਨ ਦੇ ਵਿੱਚ ਇਹੋ ਜਿਹੇ ਰੂਲਸ ਨੇ ਵੈਪਨਸ ਤੇ ਉਹਨਾਂ ਦੀ ਈਜ਼ ਆਫ ਕਹਿ ਲਓ ਲਾਇਸੈਂਸ ਮੇਕਿੰਗ ਹੈਗੀ ਹੈ, ਪੰਜਾਬ ਤੇ ਸਖਤਾਈ ਕਿਉਂ? ਫਿਰ ਸ੍ਰੀ ਸਾਹਿਬ ਬਾਹਰ ਤਾਂ ਸਖਤਾਈ ਕਰਨ ਕਰਨ, ਉਰੇ ਵੀ ਕਿਸੇ ਦਫ਼ਤਰ 'ਚ ਤੁਹਾਨੂੰ ਲਿਜਾਣ ਨਹੀਂ ਦਿੰਦੇ। ਮਤਲਬ ਸਿੱਖਾਂ ਨਾਲ ਧੱਕਾ ਕਰਨ 'ਚ ਆਪਣੇ ਹੀ ਸਿੱਖ ਭਰਾ ਵੀ ਇਨਵੋਲਵਡ ਨੇ। ਜਿਵੇਂ ਕਿ ਤੁਸੀਂ ਸਿਰਸਾ ਹੁਣ ਅਹੁਦੇ ਇਹਨਾਂ ਨੂੰ ਮਿਲੇ ਨੇ, ਇਹਨਾਂ ਨੇ ਕਿੰਨੀਆਂ ਚੀਜ਼ਾਂ ਨੇ ਜਿਹਦੇ ਵਿੱਚ ਆਰਐਸਐਸ ਤੇ ਬੀਜੇਪੀ ਦੀ ਇਨਵੋਲਵਮੈਂਟ ਕਰਕੇ ਕਹਿ ਲਓ ਇਹ ਅਹੁਦੇ ਇੱਕ ਤਰੀਕੇ ਨਾਲ ਆਪ ਨਤਮਸਤਕ ਹੋਏ ਤੇ ਸਿੱਖਾਂ ਦੇ ਜਿਹੜੇ ਹੱਕ ਨੇ ਉਹਨਾਂ ਪ੍ਰਤੀ ਵੀ ਇਹ ਕਹਿੰਦੇ ਨੇ ਵੀ ਜੀ ਹਜ਼ੂਰ ਕਹਿਣਾ, ਚਾਹੇ ਕੁਛ ਕਰੀ ਚੱਲੋ। ਤੇ ਉਹੀ ਸਾਰਾ ਵਤੀਰਾ ਜੇ ਆਪਾਂ ਦੇਖੀਏ, ਜਿਹੜਾ ਕੁਛ ਇਹਨਾਂ ਨੇ ਪੰਜਾਬ ਨਾਲ ਕਰਿਆ, ਉਹੀ ਕੁਛ ਹੁਣ ਟਰੰਪ ਇਹਨਾਂ ਨਾਲ ਕਰ ਰਿਹਾ। ਟਰੰਪ ਨੇ ਜਿਵੇਂ ਇਹਨਾਂ ਨੂੰ ਝੁਕਾਇਆ ਨਿੱਜਰ ਦੇ ਮਾਮਲੇ 'ਚ ਤੇ ਅਡਾਨੀ ਦੇ ਮਾਮਲੇ 'ਚ, ਇਹਨਾਂ ਤੋਂ ਜਿਹੜੇ ਹਾਰਲੇ ਡੇਵਿਡਸਨ ਦੇ ਟੈਕਸਸ ਮਾਫ ਕਰਾਏ, ਹੋਰ ਟੈਕਸਸ ਤੇ ਵੀ ਇਹਨਾਂ ਨੂੰ ਝੁਕਣਾ ਪਿਆ। ਆਪਣੇ ਇੰਡੀਅਨਸ ਜਿੱਥੇ ਹੋਰ ਸਾਰੇ ਦੇਸ਼ ਆਪਣੇ ਆਪਣੇ ਜਹਾਜ਼ ਜਾ ਕੇ ਲੈ ਕੇ ਆਏ ਨੇ, ਇਹ ਇਹਨਾਂ ਨੇ ਫੋਰਨ ਦਾ ਜਹਾਜ਼ ਆਪਣੀ ਧਰਤੀ ਤੇ ਉਤਾਰਿਆ ਤੇ ਇਹਨਾਂ ਦੇ ਅੱਗੇ ਨਤਮਸਤਕ ਹੋਏ। ਉਵੇਂ ਹੀ ਜਿਵੇਂ ਇਹਨਾਂ ਨੇ ਪੰਜਾਬੀਆਂ ਤੇ ਦਬਾਅ ਬਣਾਇਆ, ਟਰੰਪ ਨੇ ਇਹਨਾਂ ਤੇ ਬਣਾਇਆ। ਟਰੰਪ ਨੇ ਇਹਨਾਂ ਤੇ ਹੀ ਨਹੀਂ, ਦੁਨੀਆ 'ਚ ਸਾਰੇ ਕਿਤੇ, ਯੂਕਰੇਨ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿਵੇਂ ਉਹਦੇ ਨਾਲ ਲੜਾਈ 'ਚ ਦੇਖੋ ਉਹਨੂੰ ਇਨਵੋਲਵ ਕਰਿਆ। ਕਰਨ ਤੋਂ ਬਾਅਦ 'ਚ ਹੁਣ ਉਹਦੀ ਇਕਨੋਮੀ ਰਿਵਾਈਵ ਕਰਾਉਣ ਦੇ ਨਾਮ ਤੇ ਉਹਨਾਂ ਨੇ 50% ਉਹਨਾਂ ਦੀਆਂ ਜਿਹੜੀਆਂ ਰੇਅਰ ਅਰਥ ਰਿਸੋਰਸਸ ਸੀਗੀਆਂ, ਉਹ ਆਪਦੇ ਨਾਮ ਕਰਾ ਲਈਆਂ ਵੀ ਅਸੀਂ ਤੁਹਾਨੂੰ ਜਿਹੜੀ ਕਹਿ ਲਓ ਇੱਕ ਸਹਾਇਤਾ ਦਵਾਂਗੇ, ਗ੍ਰਾਂਟ ਦਵਾਂਗੇ।
ਉਹ ਤਾਂ ਜਦ ਦਵਾਂਗੇ ਦੇਖਾਂਗੇ, ਤੁਸੀਂ ਉਹਦੇ ਏਵਜ਼ 'ਚ ਸਾਨੂੰ 50% ਅੱਜ ਦਿਓ ਰੇਅਰ ਅਰਥ ਰਿਸੋਰਸਸ। ਤੇ ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਟੈਕਸਾਂ 'ਚ ਰਿਵਰਟ ਤੇ ਅਰਥ ਰਿਸੋਰਸਸ ਹਿੰਦੁਸਤਾਨ ਦੀਆਂ ਮੋਦੀ ਜੀ ਉਹਦੇ ਚਰਨਾਂ 'ਚ ਭੇਟ ਕਰਨਗੇ ਆਪਦੀ ਤੇ ਕਹਿ ਲਓ ਅਡਾਨੀ ਦੀ ਧੌਣ ਬਚਾਉਣ ਨੂੰ। ਤੇ ਆਪਣੇ ਹਿੰਦੁਸਤਾਨ ਦੇ ਲੋਕਾਂ ਦਾ ਰੱਬ ਹੀ ਰਾਖਾ ਹੈ। ਤੇ ਜਿਹੜੀ ਇਹਨਾਂ ਨੂੰ ਪੇ ਬੈਕ ਮਿਲ ਰਿਹਾ ਟਰੰਪ ਕੰਨੀਓਂ, ਟਰੰਪ ਨੂੰ ਪੇ ਬੈਕ ਜਿਹੜਾ ਮਿਲੂਗਾ, ਜਿਵੇਂ ਹਿੰਦੁਸਤਾਨੀਆਂ ਨੇ ਮੋਦੀ ਜੀ ਦੇ ਗਲਤੀਆਂ ਕਰਕੇ ਆਪਣੇ ਟੈਕਸਸ ਤੇ ਆਪਣੇ ਰਿਸੋਰਸਸ ਗਵਾਉਣੇ ਨੇ, ਉਵੇਂ ਹੀ ਟਰੰਪ ਨੂੰ ਪੇ ਬੈਕ ਮੈਨੂੰ ਲੱਗਦਾ ਕਿਤੇ ਵਰਲਡ ਵਾਰ 3 ਕਰਾ ਕੇ ਨਾ ਮਿਲੇ, ਜਿਹਦੇ ਵਿੱਚ ਫੇਰ ਸਾਰੀ ਦੁਨੀਆ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਵੇ। ਇੱਕ ਬੰਦਾ ਗਲਤੀ ਕਰਦਾ, ਲਾਅ ਅਬਾਈਡਿੰਗ ਨਹੀਂ ਹੁੰਦਾ, ਤਾਂ ਉਹਦੇ ਕਿੰਨੇ ਲੋਕਾਂ ਨੂੰ ਉਹਦੀ ਸਜ਼ਾ ਮਿਲਦੀ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ, ਜਿਵੇਂ ਅਮਰੀਕਾ ਨੇ ਆਪਦੇ ਲਾਜ਼ ਬਣਾਏ ਸੀ, ਉਹਨੇ ਛਿੱਕੇ ਟੰਗੇ ਨੇ, ਉਵੇਂ ਹੀ ਮੋਦੀ ਜੀ ਟੰਗਦੇ ਆ ਰਹੇ ਨੇ, ਉਵੇਂ ਹੀ ਭਗਵੰਤ ਮਾਨ ਜੀ। ਇੱਥੇ ਤੁਸੀਂ ਦੇਖ ਲਓ, ਜਿੰਨੇ ਬੰਦੇ ਸਸਪੈਂਡ ਕਰਨੇ, ਡੀਸੀ ਸਸਪੈਂਡ ਕਰਨਾ, ਅੱਗੇ ਹੀ ਨਹੀਂ ਕੰਮ ਸਹੀ ਚੱਲਦੇ। ਇਹਨਾਂ ਨੇ ਇੰਨੀ ਕੜਾਈ ਕਰਾ ਕੇ ਆਮ ਜਨਤਾ ਤੱਕ ਹੀ ਇਹ ਸੇਕ ਪਹੁੰਚਦਾ, ਅਖੀਰ ਦੇ ਵਿੱਚ ਆਮ ਜਨਤਾ ਨੂੰ ਸਫਰ ਕਰਨਾ ਪੈਂਦਾ। ਇਸ ਕਰਕੇ ਸੋਚ ਸਮਝ ਕੇ ਇਹ ਫੈਸਲੇ ਲਿਆ ਕਰਨ, ਨਾ ਕਿ ਫੈਸਲੇ ਲੈ ਕੇ ਫੇਰ ਰਿਵਰਟ ਹੋਣ ਕੰਨੀ ਭੱਜਣ। ਪਹਿਲਾਂ ਕਿੰਨੇ ਪਰਚੇ ਕਰਾਏ ਜਿਨ੍ਹਾਂ 'ਚ ਇਹਨਾਂ ਨੂੰ ਵਾਪਸ ਮੁੜਨਾ ਪਿਆ, ਉਹੀ ਕੰਮ ਕਿਤੇ ਦੁਬਾਰਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।